ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਦਲੀਏ ਤੋਂ ਬਰਫੀ ਆ। ਆਪਾਂ ਦਲੀ ਦਲੀਆ ਲੈ ਲਿਆ ਜੀ ਸੁੱਕਾ ਹੋਇਆ। ਇੱਧਰ ਆਪਾਂ ਦੋ ਬਿਸਕੁਟ ਲੈਤੇ ਆ ਜੀ। ਤੇ ਇੱਧਰ ਆਪਾਂ ਜੀ ਬ੍ਰੈਡਾਂ ਦੇ ਆਹ ਸਾਈਡ ਵਾਲੀ ਚੀਜ਼ ਹੁੰਦੀ ਹੈ ਜਿਹੜੀ, ਇਹ ਲਾਹ ਕੇ ਆਪਾਂ ਇਹ ਵਿੱਚ ਹੀ ਪਾਵਾਂਗੇ ਜੀ। ਤੇ ਆਪਾਂ ਇਹ ਬਣਾਉਣ ਲੱਗੇ ਹਾਂ ਬਰਫੀ। ਆਪਾਂ ਇਹਨਾਂ ਨੂੰ ਇਹ ਇਹ ਛਿਲਕੇ ਆ ਜੀ ਉਹਦੇ ਬ੍ਰੈਡਾਂ ਦੇ, ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਲਿਆ ਕਰਦੇ ਆ। ਫਰਾਈ ਵੀਲ ਧਰ ਲਿਆ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਘਿਓ। ਥੋੜ੍ਹਾ ਜਿਹਾ ਘਿਓ ਪਾ ਲਿਆ। ਆਪਾਂ ਆਪਾਂ ਇਹਦੇ ਵਿੱਚ ਦਲੀਆ ਪਾ ਲਿਆ। ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਭੁੰਨ ਲੈਂਦੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਅੱਧੀ ਕੁ ਕੌਲੀ ਖੰਡ ਦੀ ਪਾ ਦਿੰਦੇ ਹਾਂ। ਇੱਧਰ ਬ੍ਰੈਡਾਂ ਦਾ ਵੀ ਪੇਸਟ ਬਣਾਇਆ ਹੋਇਆ, ਇਹ ਬਚੇ ਹੋਏ ਸੀ ਜੀ ਵਿੱਚੋਂ, ਇਹ ਵੀ ਆਪਾਂ ਗ੍ਰਾਈਂਡ ਕਰਕੇ ਵਿੱਚ ਹੀ ਪਾਤੇ। ਤੇ ਲਓ ਜੀ, ਆਹ ਦੋ ਬਿਸਕੁਟ ਆਪਾਂ ਇਹ ਵੀ ਇਹਦੇ ਵਿੱਚ ਹੀ ਪਾ ਦਿੰਦੇ ਆ ਭੋਰ ਕੇ। ਤੇ ਲਓ ਜੀ, ਇਹਦਾ ਟੇਸਟ ਬਹੁਤ ਵਧੀਆ ਆਊ ਬਿਸਕੁਟਾਂ ਨਾਲ ਆਪਾਂ। ਲਓ ਜੀ, ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ ਇਸ ਤਰੀਕੇ ਨਾਲ ਦੇਖੋ। ਤੇ ਹੁਣ ਆਪਾਂ ਇਹਨੂੰ ਭਾਂਡੇ 'ਚ ਪਾਉਣੇ ਆ। ਤੇ ਲਓ ਜੀ, ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਗੈਸ ਘੱਟ ਕਰਕੇ ਸਲੋ ਮੀਡੀਅਮ 'ਤੇ ਫਿਰ ਆਪਾਂ ਇਹਨੂੰ ਸੇਕ ਲਵਾਉਂਦੇ ਹਾਂ। ਇਹ ਥੋੜ੍ਹਾ ਜਿਹਾ ਕਰੜਾ ਹੁੰਦਾ ਜੀ ਦਲੀਆ, ਇਹ ਹੌਲੀ ਹੌਲੀ ਬਣਦਾ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਬਣਾਉਣੇ ਆ। ਇਹ ਬਹੁਤ ਹੀ ਵਧੀਆ ਬਣ ਗਈ ਜੀ, ਬਹੁਤ ਹੀ ਟੇਸਟੀ। ਇਹ ਤਾਕਤਵਰ ਹੁੰਦਾ ਜੀ ਦਲੀਆ, ਬਹੁਤ ਹੀ ਵਧੀਆ। ਲਓ ਜੀ, ਆਹ ਇੱਕ ਚਮਚਾ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਵੀ ਮਿਲਾਉਣੇ ਆ। ਇੱਕ ਬਣਾ ਦਿੰਦੇ ਹਾਂ, ਥੋੜ੍ਹਾ ਹੋਰ ਪਾ ਦਿੰਦੇ ਹਾਂ, ਇਹ ਵਧੀਆ ਬਣ ਜਾਊਗਾ। ਮੈਂ ਤਾਂ ਤੁਹਾਡੀ ਮਰਜ਼ੀ ਲਵਾਇਆ, ਥੋੜ੍ਹਾ ਆਪਾਂ ਇਹਦੇ ਘਿਓ ਲਾ ਦਈਏ।
ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਹੁਣ ਕੱਢ ਦਿੰਦੇ ਹਾਂ। ਤੇ ਲਓ ਜੀ, ਆ ਥੋੜ੍ਹੇ ਜਿਹੇ ਉੱਤੇ ਕਾਜੂ ਪਾ ਦਿੰਦੇ ਆ ਇਹਦੇ ਆਪਾਂ। ਬੰਦ ਵਾਲੇ ਪੀਸ ਧਰ ਕੇ ਇਹਦੇ 'ਚ ਧਰਤੇ। ਤੇ ਲਓ ਜੀ, ਇਹ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਬਣ ਕੇ ਦਲੀਏ ਤੋਂ ਬਰਫੀ ਤਿਆਰ ਹੋ ਗਈ ਹੈ, ਬਹੁਤ ਵਧੀਆ ਟੇਸਟੀ, ਤੇ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ।